ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। MalvinderSinghKang ਨੇ ਅੱਜ ਹਲਕਾ ਗੜ੍ਹਸ਼ੰਕਰ ਦੀਆਂ ਵੱਖ-ਵੱਖ ਅਨਾਜ ਮੰਡੀਆਂ ਦਾ ਦੌਰਾ ਕਰਕੇ ਝੋਨੇ ਦੀ ਖਰੀਦ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨਾਲ ਮੁਲਾਕਾਤ ਵੀ ਕੀਤੀ। ਲੋਕ ਸਭਾ ਮੈਂਬਰ ਨੇ ਕਿਸਾਨਾਂ ਨਾਲ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਵਿਸਥਾਰ ਨਾਲ ਗੱਲਬਾਤ ਕੀਤੀ ਅਤੇ ਭਰੋਸਾ ਦਿਵਾਇਆ ਕਿ ਕਿਸਾਨਾਂ ਦੀਆਂ ਹਰ ਜਾਇਜ਼ ਮੰਗਾਂ ਅਤੇ ਸਮੱਸਿਆਵਾਂ ਦਾ ਜਲਦ ਨਿਪਟਾਰਾ ਕੀਤਾ ਜਾਵੇਗਾ। ਲੋਕ ਸਭਾ ਮੈਂਬਰ ਕੰਗ ਨੇ ਕਿਹਾ ਕਿ ਸੂਬਾ ਸਰਕਾਰ ਕਿਸਾਨਾਂ ਦੇ ਹਿੱਤਾਂ ਦੀ ਰੱਖਿਆ ਲਈ ਵਚਨਬੱਧ ਹੈ ਅਤੇ ਇਹ ਯਕੀਨੀ ਬਣਾਇਆ ਜਾਵੇਗਾ ਕਿ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਦੌਰਾਨ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਇੱਕ ਮਿੰਟ।
ਗੜ੍ਹਸ਼ੰਕਰ ਵਿਧਾਨ ਸਭਾ ਦੇ ਵੱਖ-ਵੱਖ ਮੰਡੀਆਂ 'ਚ ਝੋਨੇ ਦੀ ਖਰੀਦ ਦੀਆਂ ਤਿਆਰੀਆਂ ਨੂੰ ਲੈ ਕੇ ਵਿਜ਼ਿਟ ਕੀਤਾ ਹੈ, ਜਿਹਦੇ 'ਚ ਅਸੀਂ ਅੱਜ ਗੜ੍ਹਸ਼ੰਕਰ ਪਨਾਮ ਖੜੇ ਹਾਂ ਇਸ ਟਾਈਮ ਔਰ ਸਮੁੰਦੜਾ, ਸ਼ੈਲਾ, ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਹੈ। ਭਗਵੰਤ ਮਾਨ ਸਾਹਿਬ ਦੀ ਸਰਕਾਰ ਇਨਸ਼ੋਰ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਕਿਸਾਨ ਹੈ, ਚਾਹੇ ਸਾਡਾ ਆੜ੍ਹਤੀਆ ਹੈ, ਕਿਸੇ ਨੂੰ ਕੋਈ ਖੱਜਲ ਖਰਾਬੀ ਨਾ ਹੋਵੇ, ਮੁਸ਼ਕਲ ਨਾ ਆਵੇ। ਔਰ ਜਿਸ ਤਰੀਕੇ ਦਾ ਫੀਡਬੈਕ ਆਇਆ ਸਾਰੀਆਂ ਮੰਡੀਆਂ ਚੋਂ, ਜਿੱਥੇ ਜਿੱਥੇ ਮੈਂ ਗਿਆ ਆ, ਤੇ ਤਕਰੀਬਨ ਸਾਰੇ ਕਿਸਾਨ ਭਾਈਚਾਰੇ ਦਾ, ਆੜ੍ਹਤੀਏ ਦਾ, ਸਾਰਿਆਂ ਦਾ ਬੜਾ ਅੱਛਾ ਫੀਡਬੈਕ ਹੈ। ਸਾਰੇ ਅਫੀਸ਼ੀਅਲ ਸਾਹਿਬਾਨ ਮੌਕੇ ਤੇ ਤੋਲ ਕਰਵਾ ਰਹੇ ਆ ਔਰ ਲਿਫਟਿੰਗ ਦਾ ਕੰਮ ਵੀ ਬੜਾ ਸੁਚਾਰੂ ਤਰੀਕੇ ਨਾਲ ਚੱਲ ਰਿਹਾ। ਸੋ ਅ, ਸਾਨੂੰ ਉਮੀਦ ਵੀ ਔਰ ਸਾਡੀ ਕੋਸ਼ਿਸ਼ ਵੀ ਹੈ ਕਿ ਝੋਨੇ ਦੀ ਜਿਹੜੀ ਖਰੀਦ ਹੈ, ਉਹਦੇ 'ਚ ਮੁਕੰਮਲ ਅ, ਜਿਹੜੇ ਆ ਪ੍ਰਬੰਧ ਹੋ ਗਏ ਆ ਔਰ ਜਿਹੜੀ ਖਰੀਦ ਹੈ ਪ੍ਰੋਪਰ ਹੋਊਗੀ ਔਰ ਕਿਸੇ ਨੂੰ ਕੋਈ ਹੈਰਾਨੀ ਪਰੇਸ਼ਾਨੀ ਨਾ ਹੋਵੇ। ਸੋ ਗੜ੍ਹਸ਼ੰਕਰ ਹਲਕੇ 'ਚ ਕਾਫੀ ਬਿਹਤਰ ਇਸ ਵਾਰ ਜਿਹੜੇ ਇੰਤਜ਼ਾਮ ਹੈ, ਸੋ ਉਸੇ ਸਿਲਸਿਲੇ 'ਚ ਅੱਜ ਦੌਰਾ।
ਗੜ੍ਹਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Punjabi Jagran.